ਕੋਈ ਕੈਮਰਾ
ਵਾਸਤੇ ਮੈਂ ਲੈਣਾ
ਟਰੈਕਟਰ ਤੇ ਜਾ ਕੇ
ਵੀਡੀਓ ਪਲੇਟ ਪਵਾਈ ਸੀ ਆਪਾਂ।
ਟਰੈਕਟਰ ਤੇ ਜਾ ਕੇ ਕੋਈ ਟਰੈਕਟਰ ਤੇ ਜਾ ਕੇ ਹੋ ਗਿਆ? ਆਪਾਂ ਤਾਂ ਮਿਲਦੇ ਹੋਣੇ ਉਹਨਾਂ ਨੂੰ।
ਮੈਡਮ, ਇੱਕ ਮਿੰਟ ਇੱਧਰ ਦੇਖਣਾ ਜੀ।
ਅੱਜ ਸਾਰੇ ਦੇ ਹੁਲੀਏ ਬਦਲੇ ਹੋਏ ਨੇ।
ਮੈਡਮ ਸੰਜੀਵ ਜੀ ਖੁਦ ਆਪ
ਤੁਸੀਂ ਮੈਂ ਬੋਲ ਮੈਂ ਬੋਲਦਾ ਮੈਂ ਤੁਸੀਂ ਦੇਖ ਸਕਦੇ ਹੋ ਡੀਸੀ ਸਾਹਿਬ ਵੱਲੋਂ ਤੇ ਐਸਡੀਐਮ ਸਾਹਿਬ ਦੇ ਵੱਲੋਂ ਸੰਜੀਵ ਜੀ ਭੇਜੇ ਗਏ ਨੇ, ਕਿਵੇਂ ਪਾਣੀ ਦੇ ਵਿੱਚ ਵੀ ਆਪ ਹੋ ਕੇ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਕਰਨ ਆਏ ਨੇ। ਤਾਂ ਇੱਥੋਂ ਦੀਆਂ ਅਸੀਂ ਓਮ ਇਨਕਲੇਵ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਪਵਨ ਜੀ ਵੀ ਇੱਥੇ ਨਾਲ ਖਲੋਤੇ ਨੇ। ਇਹਨਾਂ ਦਾ ਵੀ ਚਲੋ ਇੱਥੇ ਘਰ ਹੈਗਾ ਹੈ, ਬਟ ਸੰਜੀਵ ਜੀ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸਮਾਧਾਨ ਨੂੰ ਰੋਕਿਆ ਜਾਵੇ, ਲੋਕਾਂ ਨੂੰ ਕਿੱਥੇ ਰਿਲੀਫ ਪਹੁੰਚਾਈ ਜਾਵੇ, ਕਿ ਉਹਨਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹਨਾਂ ਦੇ ਘਰਾਂ 'ਚ ਪਾਣੀ ਵੜ ਰਿਹਾ ਹੈ, ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਜ਼ਰ ਆ ਰਿਹਾ ਹੈ ਕਿ ਹਾਂ ਕਿ ਵਾਕਈ ਹੀ ਨੁਕਸਾਨ ਹੋ ਰਿਹਾ ਹੈ ਬਹੁਤ ਜ਼ਿਆਦਾ। ਬਟ ਸੰਜੀਵ ਜੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖਦੇ ਹਾਂ ਕਿ ਇਹ ਕਦ ਤੱਕ ਇਹਨਾਂ ਦਾ ਸਮਾਧਾਨ ਹੋਏਗਾ, ਕਦੋਂ ਇਸ ਨੂੰ ਰੋਕਿਆ ਜਾਏਗਾ। ਪਾਣੀ ਦਾ ਜਿਹੜਾ ਵਹਾਅ ਹੈ ਬਹੁਤ ਤੇਜ਼ ਆ ਰਿਹਾ ਹੈ, ਜਿਹੜਾ ਛੱਪੜ ਦੇ ਵਿੱਚ ਗੰਦਾ ਪਾਣੀ ਆ ਚੁੱਕਿਆ ਆ। ਤੁਸੀਂ ਉਹਨੂੰ ਰੋਕਣ ਦੇ ਵਿੱਚ ਇਹਨਾਂ ਨੇ ਪਲੇਟਾਂ ਪ- ਮੰਗਵਾਈਆਂ ਨੇ, ਉਹਦੇ ਵਿੱਚ ਪਵਾਉਣ ਲੱਗੇ ਨੇ ਕਿ ਰੋਕਦੇ ਆ ਕਿ ਕਿੱਥੋਂ ਤੱਕ ਇਹਨੂੰ ਰੋਕਿਆ ਜਾਵੇ ਛੱਪੜ ਦੇ ਪਾਣੀ ਨੂੰ।
ਬਹੁਤ ਹੀ ਸੰਘਰਸ਼ ਚੱਲ ਰਿਹਾ ਹੈ, ਪਾਣੀ ਰੋਕਣ ਦਾ ਨਾਂ ਨਹੀਂ ਲੈ ਰਿਹਾ, ਪਰ ਪੂਰੀ ਕੋਸ਼ਿਸ਼ ਜਾਰੀ ਹੈ। News team daily update Punjab public press ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਮੈਡਮ, ਮੈਂ ਜਿੱਥੇ
ਉਹ ਕੱਪੜੇ ਇਹਨਾਂ ਨੇ ਉਹ ਕਰਿਆ ਭਰ ਗਿਆ। ਇਹੀ ਸਾਰਾ ਪਾਣੀ ਪਿੱਛੇ ਤੋਂ ਆ ਰਿਹਾ ਪਿੰਡਾਂ ਦਾ ਜੀ।
ਜਿੱਥੇ ਮੈਮ ਮੈਂ ਕੁੱਤਾ ਨਿਕਲਿਆ ਨਾ, ਇਹਦੇ ਥੱਲਿਓ ਮੈਂ ਮਾਰ ਪਾਰ ਹੈਗਾ ਜੀ। ਇਹ ਪਿੱਛੋਂ ਪੰਜ ਪੰਜ ਪਿੰਡਾਂ ਦਾ ਪਾਣੀ ਆਉਂਦਾ ਜਦੋਂ ਉੱਧਰ ਜ਼ਿਆਦਾ ਹੋ ਜਾਂਦਾ।
ਹਾਂ, ਪਾਈਪ ਹੋਣੀ ਹੈ। ਅੱਛਾ, ਇਧਰੋਂ ਪਿੱਛੋਂ ਆ ਰਿਹਾ।
ਤੇ ਇਹ ਤਾਂ ਮੈਮ ਇਹਨਾਂ ਨੇ ਇਹਨਾਂ ਨੇ ਉੱਥੋਂ ਬੰਦ ਕਰਦੇ, ਜਿੱਥੇ ਪੇੜ ਆ ਨਾ, ਉੱਥੇ ਪਲੇਟ ਲਾ ਦੀ ਜੀ ਐਂ ਕਰਕੇ ਇੱਕ ਲੋਹੇ ਦੀ ਜਿਹੜੀ ਸ਼ਟਰਿੰਗ ਵਾਲੀ ਹੁੰਦੀ ਹੈ। ਉਹ ਪਾਣੀ ਤਾਂ ਹੋ ਗਿਆ, ਪਰ ਇਹ ਜੇ ਪਾਣੀ ਜ਼ਿਆਦਾ ਆ ਗਿਆ, ਇਹਨੂੰ ਦੀਵਾਰ ਪੱਟ ਉੱਪਰ ਹੋ ਜਾਣਾ।
ਇਹਨਾਂ ਨੇ ਵੈਸੇ ਹੀ ਤੋੜ ਦੇਣੀ ਜੀ ਦੁਬਾਰਾ।
ਪਾਣੀ ਜ਼ਿਆਦਾ ਆ ਗਿਆ ਤਾਂ ਇੱਥੇ ਤੱਕ ਆਏਗਾ, ਇਹ ਵੀ ਭਰੇਗਾ।
ਹਾਂਜੀ ਹਾਂ,
ਅੱਛਾ, ਇਹ ਤਲਾਬ ਹੀ ਹੈ, ਪਹਿਲਾਂ ਤਾਂ ਛੱਪੜ ਹੈ।
ਸਾਰੇ ਇੰਜੇ ਪਿਆ ਜੀ ਕੋਈ।
ਨਹੀਂ, ਕਿ ਪ੍ਰਾਈਵੇਟ ਹੈ ਇਹ? ਇਹ ਜਗ੍ਹਾ ਪ੍ਰਾਈਵੇਟ ਹੈ?
ਹਾਂ, ਇਹ ਪ੍ਰਾਈਵੇਟ ਹੋਊਗਾ ਕਿਸੇ ਦਾ ਜੀ।
ਨਹੀਂ, ਇਹ ਉਹ ਹੈ ਜੀ ਸ਼ਾਮਲਾਟ ਹੈ।
ਸ਼ਾਮਲਾਟ, ਸ਼ਾਮਲਾਟ।
ਸ਼ਾਮਲਾਟ ਹੋਏਗੀ।
ਇੱਥੇ ਤਾਂ ਮੈਡਮ ਅਸੀਂ, ਮੇਰਾ ਘਰ ਹੈ ਪਿੱਛੋਂ ਯਾਰ।
ਪਾਈਪ ਜਿਹੜੀ ਹੈ ਖੁੱਲਣੀ ਚਾਹੀਦੀ, ਇਹਦੇ ਚ ਖੁੱਲਣੀ ਚਾਹੀਦੀ।
ਸਾਹਿਬ ਨੇ ਮੈਨੂੰ ਭੇਜਿਆ, ਐਸਡੀਐਮ ਸਾਹਿਬ ਵੀ ਅ, ਆ ਰਹੇ ਨੇ ਕਿ ਇਹ ਜਿਹੜਾ ਛੱਪੜ ਦਾ ਪਾਣੀ ਆ, ਉੱਥੋਂ ਦੀਵਾਰ ਟੁੱਟ ਗਈ ਆ। ਦੀਵਾਰ ਟੁੱਟਣ ਕਰਕੇ ਉਹ ਪਾਣੀ ਜਿਹੜਾ ਹੈਗਾ, ਇਹਨਾਂ ਦਾ ਨੀਵਾਂ ਏਰੀਆ ਹੋਣ ਕਰਕੇ ਉਹ ਛੱਪੜ ਦਾ ਪਾਣੀ ਜਿਹੜਾ ਪਿੱਛੋਂ ਬਲੌਂਗੀ, ਦਾਊ ਮਾਜਰਾ, ਇਹ ਦੋ ਸੌ ਫੁੱਟ ਰੋਡ ਵਾਲਾ ਇੱਧਰ ਆ ਰਿਹਾ, ਉਹ ਤਾਂ ਕਰਕੇ ਇਹਨਾਂ ਦਾ ਏਰੀਆ ਨੀਵਾਂ ਹੋਣ ਕਰਕੇ ਪਾਣੀ ਆ ਰਿਹਾ। ਹੁਣ ਪਲੇਟਾਂ ਮੰਗਾਈਆਂ, ਪਲੇਟਾਂ ਬਣਾ ਮੰਗਾ ਕੇ ਉਹ ਪਾਣੀ ਨੂੰ ਥੋੜ੍ਹਾ ਕੰਟਰੋਲ ਕਰਕੇ ਉਹਦਾ ਜਿਹੜਾ ਫਲੋ ਆ ਉਹ ਘੱਟ ਕੀਤਾ ਜਾਏਗਾ। ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਪਾਣੀ ਜਿਹੜਾ ਹੈਗਾ ਇਹ ਡਾਊਨ ਆ ਜਾਏਗਾ।
ਤਾਂ ਜਿਵੇਂ ਇਹਨਾਂ ਨੇ ਅਪੀਲ ਕੀਤਾ ਕਿ ਸਾਡੇ ਘਰਾਂ ਦੇ ਜਿਹੜੇ ਫਰਨੀਚਰ ਹੈ, ਰਾਸ਼ਨ ਹੈ, ਸਾਰਾ ਇਹਨਾਂ ਦਾ ਖਰਾਬ ਹੋ ਚੁੱਕਿਆ ਹੈ। ਕਿ ਇਹ ਦੇਖੋ ਅੱਜ ਤਾਂ ਚਲੋ ਬਰਸਾਤ ਕਾਰਨ ਇਹਨਾਂ ਗੰਦਾ ਪਾਣੀ ਆ ਗਿਆ ਤੇ ਇਹਦਾ ਹਾਲਾਤ ਇਹਦੇ ਜੇ ਇਹੋ ਜਿਹੇ ਹਾਲਾਤ ਬਣੇ ਆ ਤਾਂ ਪਹਿਲਾਂ ਕਿਉਂ ਨਹੀਂ ਸਮਾਧਾਨ ਕਰਦੇ?
ਨਹੀਂ, ਇਹਦੇ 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 ਸਬੰਧ ਦੇ ਵਿੱਚ ਡੀਸੀ ਸਾਹਿਬ ਨੇ ਮੀਟਿੰਗ ਕੀਤੀ ਸੀਗੀ। ਪਿੱਛੇ ਪਾਈਪ ਪੈ ਚੁੱਕੇ ਆ, ਜਿਹੜਾ ਪਾਣੀ ਪਿੱਛਿਓਂ ਆ ਰਿਹਾ ਇਹ ਪਟਿਆਲਾ ਕੀ ਰਾਓ ਦੇ ਵਿੱਚ ਉਹਨੂੰ ਜੋੜਿਆ ਜਾਣਾ। ਇਹ ਉੱਪਰ ਲੈਵਲ ਦਾ ਕੰਮ ਹੈਗਾ। ਡੀ ਸਾਹਿਬ ਨੇ ਇਹ ਮੀਟਿੰਗ ਚੱਲ ਰਹੀ ਹੈ। ਡੀ ਸਾਹਿਬ ਨੇ ਇਹ ਹੁਣ ਅਚਨਚੇਤ ਬਰਸਾਤ ਹੋਣ ਕਰਕੇ ਹੋ ਗਿਆ ਤੇ ਇਹ ਕੇ ਐਫ ਸੀ ਦੇ ਕੋਲੋਂ ਪਟਿਆਲਾ ਕੀ ਰਾਓ ਦੇ ਵਿੱਚ ਜਦੋਂ ਜੋੜ ਦਿੱਤਾ ਜਾਣਾ, ਇਹਨਾਂ ਦੀ ਜਿਹੜੀ ਪਾਣੀ ਦੀ ਸਮੱਸਿਆ ਉਹ ਹੱਲ ਹੋ ਜਾਏਗੀ।
ਸੰਜੀਵ ਜੀ, ਦੇਖੋ ਅਨ ਅਣਚੇਤ ਤਾਂ ਆਪਾਂ ਬਰਸਾਤ ਕਹਿ ਨਹੀਂ ਸਕਦੇ, ਦੇਖੋ ਬਰਸਾਤੀ ਮੌਸਮ ਹੈ, ਪਿਛਲੇ ਸਾਲ ਵੀ ਇਹੀ ਹਾਲਾਤ ਸੀਗੇ, ਇਸ ਨੂੰ ਫਿਰ ਵੀ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ?
ਸਮਾਂ ਇਸ ਤਰ੍ਹਾਂ ਹੈ ਕਿ ਹੁਣ ਜਿਹੜਾ ਛੱਪੜ ਦਾ ਦੇਖੋ, ਛੱਪੜ ਪੁਰਾਣਾ ਬਣਿਆ ਹੋਇਆ, ਉਹਦੇ ਕਰਕੇ ਉਹਦੇ ਵਿੱਚ ਜਿਹੜਾ ਬਰਸਾਤੀ ਪਾਣੀ, ਇਸੇ ਕਰਕੇ ਪਿੰਡਾਂ ਵਿੱਚ ਛੱਪੜ ਬਣਾਏ ਜਾਂਦੇ ਸੀਗੇ ਕਿ ਪਿੰਡਾਂ ਦਾ ਪਾਣੀ ਜਿਹੜਾ ਬਰਸਾਤ ਦਾ ਪਾਣੀ ਉਹ ਛੱਪੜ ਦੇ ਵਿੱਚ ਇਕੱਠਾ ਹੋ ਜਾਵੇ।
ਜੀ।
ਉਹ ਛੱਪੜ ਦੇ ਵਿੱਚ ਹੀ ਇਕੱਠਾ ਹੋ ਰਿਹਾ ਸੀਗਾ, ਉਹ ਦੀਵਾਰ ਟੁੱਟਣ ਕਰਕੇ ਇਹ ਪਾਣੀ ਇੱਧਰਲੇ ਪਾਸੇ ਆ ਗਿਆ। ਬਾਕੀ ਕੋਈ ਐਸੀ ਗੱਲ ਨਹੀਂ ਆ।
ਇਸ ਦਾ ਹੱਲ ਸੰਜੀਵ ਜੀ ਜਲਦੀ ਤੋਂ ਜਲਦੀ ਹੋ ਜਾਏਗਾ?
ਬਿਲਕੁਲ ਜੀ, ਡੀਸੀ ਸਾਹਿਬ ਪਰਸਨਲੀ ਇਹਦਾ ਇੰਟਰਸਟ ਲੈ ਰਹੇ ਨੇ। ਇਹਦਾ ਜਿਹੜਾ ਹੈਗਾ ਪਿੱਛੋਂ ਕੱਲ ਮੀਟਿੰਗ ਰੱਖੀ ਹੋਈ ਹੈ ਉਹਨਾਂ ਨੇ। ਇਹਦਾ ਮੀਟਿੰਗ ਦੇ ਨਾਲ- ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਜਿਹੜਾ ਹੈਗਾ ਪਾਈਪਾਂ ਪੈ ਚੁੱਕੀਆਂ ਉਹਦੀਆਂ, ਸਿਰਫ ਉਹਨੂੰ ਉੱਥੋਂ ਕਨੈਕਟ ਕਰਨਾ। ਜਦੋਂ ਉਹ ਕਨੈਕਟ ਹੋ ਜਾਏਗਾ, ਇਹਨਾਂ ਦੀ ਸਮੱਸਿਆ ਹੱਲ ਹੋ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਹਦੇ ਬਾਰੇ?
ਲੋਕਾਂ ਨੂੰ ਥੋੜਾ ਜਿਹਾ ਸਾਨੂੰ ਟਾਈਮ ਦਿਓ, ਹੁਣ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ, ਕੋਈ ਗੱਲ ਨਹੀਂ, ਉਹਦਾ ਜਿਹੜਾ ਫਲੋ ਆ ਉਹਦਾ ਘੱਟ ਕਰ ਦਾਂਗੇ ਤਾਂ ਕਿ ਇਹ ਜਿਹੜਾ ਅ, ਲੋਕਾਂ ਦਾ ਇੱਥੋਂ ਚੱਲਣਾ ਫਿਰਨਾ ਸਲੋ ਹੋ ਜਾਵੇ, ਮਗਰ ਪਾਣੀ ਜਿਹੜਾ ਆ ਉਹ ਥੋੜਾ ਉਹਦਾ ਫਲੋ ਹੋਣ ਘੱਟ ਹੋਣ ਕਰਕੇ ਇਹ ਪਾਣੀ ਡਾਊਨ ਆ ਜਾਏਗਾ।
ਸਪੋਜ਼ ਕਰੋ ਬਰ ਸਪੋਜ਼ ਕਰੋ ਜੇ ਬਰਸਾਤ ਵੱਧਦੀ ਹੈ ਜਾਂ ਪਾਣੀ ਹੋਰ ਆਉਂਦਾ ਤਾਂ ਇਹਨਾਂ ਰਾਸ਼ਨ ਪਾਣੀ ਦੀ ਮੁਹੱਈਆ ਕੀਤਾ ਜਾਏਗਾ।
ਕੋਈ ਗੱਲ ਨਹੀਂ ਜੀ, ਉਹ ਅਸੀਂ ਕਰਵਾਵਾਂਗੇ, ਕੋਈ ਐਸੀ ਗੱਲ ਨਹੀਂ।
ਧੰਨਵਾਦ।
ਮੈਡਮ, ਅੱਜ ਜਿਹੜਾ ਛੱਜੂ ਮਾਜਰਾ ਰੋਡ ਨਿੱਜਰ ਨਿੱਜਰ ਚੌਂਕ ਦੇ ਵਿੱਚ ਓਮ ਇਨਕਲੇਵ ਦੇ ਵਿੱਚ ਜਿਹੜਾ ਅੱਜ ਬਰਸਾਤੀ ਪਾਣੀ ਆਇਆ, ਛੱਪੜ ਦਾ ਗੰਦਾ ਪਾਣੀ ਲੋਕਾਂ ਦੇ ਘਰ ਆਇਆ ਹੈ, ਤੁਸੀਂ ਦੇਖਣ ਆਏ ਹੋ ਤਾਂ ਕੀ ਕਹੋਗੇ?
ਅੱਜ ਅਸੀਂ ਇੱਥੇ ਖਰੜ ਵਿਖੇ ਆਏ ਸੀਗੇ ਤੇ ਪਤਾ ਚੱਲਿਆ ਸੀਗਾ ਕਿ ਕਾਫੀ ਸਾਰਾ ਪਾਣੀ ਕਈ ਪਿੰਡਾਂ ਦਾ ਇਕੱਠਾ ਹੋ ਕੇ ਓਮ ਇਨਕਲੇਵ 'ਚ ਜਾ ਰਿਹਾ ਹੈ। ਉਹ ਅਸੀਂ ਟੈਂਪਰੇਰੀ ਰਿਲੀਫ ਦੇ ਲਈ ਅਸੀਂ ਇੱਥੇ ਪਾਣੀ ਨੂੰ ਰੁਕਵਾ ਦਿੱਤਾ ਹੈ। ਹੁਣ ਉਹ ਇਨਕਲੇਵ ਦੇ ਵਿੱਚ ਨਹੀਂ ਜਾ ਰਿਹਾ ਹੈਗਾ, ਲੋਕੀ ਉੱਥੋਂ ਲੰਘ ਸਕਦੇ ਨੇ। ਟ੍ਰੈਫਿਕ ਦਾ ਬਹਾਵ ਸ਼ੁਰੂ ਹੋ ਗਿਆ ਹੈ, ਚਾਲੂ ਹੋ ਗਿਆ ਹੈ। ਉਸ ਤੋਂ ਇਲਾਵਾ ਇਹਦੇ ਪੱਕੇ ਪ੍ਰਬੰਧਾਂ ਦੇ ਲਈ ਅੱਗੇ ਅਸੀਂ ਮੀਟਿੰਗ ਕਰਕੇ ਇਹਦਾ ਹੱਲ ਕਰ ਦਿਆਂਗੇ ਤੇ ਜਲਦੀ ਤੋਂ ਜਲਦੀ ਹੋ ਜਾਏਗਾ।